ਸਾਹਿਲ, ਜਿਹੜੇ ਵਿਦਿਆਰਥੀ MISS ਕਰ ਗਏ ਨੇ ਆਪਣਾ ਇਹ ਅਪ੍ਰੈਲ ਦਾ Intake, ਹੁਣ ਅੱਗੇ ਜਾ ਕੇ ਅਕਤੂਬਰ Intake ਸ਼ੁਰੂ ਹੋਣਾ ਹੈ, ਤੇ ਖਾਸ ਕਰ ਆਪਾਂ ਜੇ ਕਨਾਡਾ ਦੀ ਗੱਲ ਕਰ ਲਈਏ, ਕਿੱਦਾਂ ਦਾ ਸਕੋਪ ਹੈਗਾ ਉੱਥੇ?
ਜਿਹੜੇ ਬੱਚੇ ਆਪਣੇ ਸਪਾਊਸ ਦੇ ਨਾਲ ਵਿਜ਼ਿਟ Study visa ਲੈਣਾ ਚਾਹੁੰਦੇ ਨੇ ਕਨਾਡਾ ਦੇ ਵਿੱਚ, ਉਹਨਾਂ ਲਈ ਗੋਲਡਨ ਅਪੋਰਚੁਨਿਟੀ। ਅਕਤੂਬਰ Intake ਦੇ ਵਿੱਚ ਇਹ ਯੂਨੀਵਰਸਿਟੀ ਮਾਸਟਰ ਦਾ ਪ੍ਰੋਗਰਾਮ ਲੈ ਕੇ ਆਇਆ। ਜਿੱਦਾਂ ਕਿ ਰੀਸੈਂਟ ਚੇਂਜਸ ਆਈਆਂ ਨੇ ਕੈਨੇਡੀਅਨ ਹਾਈ ਕਮਿਸ਼ਨ ਤੋਂ, ਉਹਦੇ ਵਿੱਚ ਸਪਾਊਸ ਵੀਜ਼ਾ ਸਿਰਫ ਮਾਸਟਰ ਵਾਲੇ ਬੱਚੇ ਲੈ ਕੇ ਜਾ ਸਕਦੇ ਆ ਨਾਲ ਆਪਣੇ। ਸਪਾਊਸ ਬੱਚਿਆਂ ਲਈ ਬਹੁਤ ਅੱਛੀ ਅਪੋਰਚੁਨਿਟੀ ਹੈ ਤੇ ਜਿਹੜੇ ਬੱਚੇ ਕਨਾਡਾ ਦੇ ਵਿੱਚ ਵੈਂਕੂਵਰ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਨੇ ਤੇ ਘੱਟ ਪੈਸਿਆਂ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਨੇ, ਤਾਂ ਇਹਨਾਂ ਦਾ ਇੱਕ ਬੈਮ ਪ੍ਰੋਗਰਾਮ ਹੈ, ਬਹੁਤ ਵਧੀਆ ਮੈਨੇਜਮੈਂਟ ਦਾ ਪ੍ਰੋਗਰਾਮ ਹੈ ਜੀ। ਉਹਦੇ ਵਿੱਚ ਐਡਮਿਸ਼ਨ ਲੈ ਸਕਦਾ ਬੱਚਾ ਸਿਰਫ 25,000 ਦੇ ਆਸ-ਪਾਸ ਟੋਟਲ ਟਿਊਸ਼ਨ ਫੀਸ ਆ 2 ਸਾਲ ਦੀ ਪ੍ਰੋਗਰਾਮ ਦੀ। ਇੱਕ ਮੈਂ ਪਿਛਲੇ ਆਲਮੋਸਟ 2 ਸਾਲ ਤੋਂ ਪ੍ਰਮੋਟ ਕਰ ਰਿਹਾ। ਪੰਜਾਬ, ਹਰਿਆਣਾ ਐਂਡ ਚੰਡੀਗੜ੍ਹ ਦੇ ਬੱਚੇ ਅਸੀਂ ਆਲਰੇਡੀ ਭੇਜ ਚੁੱਕੇ ਹਾਂ ਸਾਡੇ ਹਰਿਆਣਾ ਸਥਿਤ ਆਫਿਸ, ਪੰਜਾਬ ਸਥਿਤ ਆਫਿਸ ਤੇ ਚੰਡੀਗੜ੍ਹ 34 ਸੈਕਟਰ ਸਥਿਤ ਆਫਿਸ ਦੇ ਵਿੱਚੋਂ। ਬੱਚਿਆਂ ਦਾ ਬਹੁਤ ਸੋਹਣਾ ਰਿਵਰਟ ਹੈ।
ਜਿਹੜੇ ਆਪਣੇ ਵਿਦਿਆਰਥੀ ਕਿਤੋਂ ਵੀ ਜਾਂਦੇ ਆ, ਆਪਾਂ ਖੈਰ ਇੰਡੀਆ ਦੀ ਗੱਲ ਛੱਡ ਦਈਏ, ਹੋਰ ਮੁਲਕਾਂ ਤੋਂ ਵੀ ਆਉਂਦੇ ਆ, ਤਾਂ ਉਹਨਾਂ ਦਾ ਮਕਸਦ ਇਹ ਹੁੰਦਾ ਕਨਾਡਾ ਜਾ ਕੇ ਸਾਡੀ ਲਾਈਫ ਸਟੱਡੀ ਜਿਹੜੀ ਹੈਗੀ ਸੈਟਲ ਹੋ ਜੇ, ਸਾਡੀ ਸਟੱਡੀ ਕੋਈ ਇਦਾਂ ਦੀ ਹੋਵੇ। ਉਸ ਨੂੰ ਲੈ ਕੇ ਕੋਰਸ ਕਿੱਦਾਂ ਦੇ ਨੇ? ਔਰ ਖਾਸ ਕਰ ਪਿੱਛੇ ਜਿਹੇ ਜੀ ਸਖਤਾਈ ਹੋਈ ਆ ਮਾਈਗ੍ਰੈਂਟਸ ਲਈ, ਹਰ ਮੁਲਕ ਕਰ ਰਿਹਾ ਨਾ, ਜਸਟਿਨ ਟਰੂਡੋ ਨੇ ਵੀ ਕੀਤੀ ਸੀਗੀ ਕਿ ਹੁਣ ਜਿਹੜੇ ਬਾਹਰੋਂ ਆ ਰਹੇ ਨੇ, ਉਹ ਖਾਸ ਕਰ ਇੰਡੀਅਨ ਨਹੀਂ, ਕਿਸੇ ਵੀ ਮੁਲਕ ਤੋਂ ਆ ਜਾਣਗੇ, ਇਹਨਾਂ ਨੂੰ ਪੱਕੇ ਨਹੀਂ ਸੈਟਲ ਹੋਣ ਦੇਣਾ। ਲੋਕਲ ਵੀ ਇਸ ਚੀਜ਼ ਦਾ ਵਿਰੋਧ ਕਰਦੇ ਨੇ। ਸੋ ਇਦਾਂ ਦੀ ਕਿਹੜੀ ਪਰਫੈਕਟ ਸਟੱਡੀ ਹੈਗੀ ਹੈ? ਕੋਈ ਜਿਹੜੇ ਹੁੰਦੇ ਆ ਸਿਰਫ ਮਨੀ ਮੇਕਿੰਗ, ਕੋਈ ਏਜੰਟਸ ਵੀ ਬੈਠੇ ਨੇ, ਮੀਡੀਓਕਰ ਬੈਠੇ ਨੇ, ਉਹਨਾਂ ਤੋਂ ਬਚਣ ਲਈ ਕਿੱਦਾਂ ਆਪਾਂ ਉਹਨਾਂ ਦੀ ਪਛਾਣ ਕਰੀਏ?
ਜਿਹੜਾ ਨਵਾਂ ਪ੍ਰੋਗਰਾਮ ਕੈਲਗਰੀ ਦੇ ਵਿੱਚ Masters of Education in Leadership ਦਾ ਲੈ ਕੇ ਆਏ ਨੇ, ਇਹ ਸਾਰੇ ਜੌਬ ਰੈਡੀ ਪ੍ਰੋਗਰਾਮਸ ਨੇ। ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਬੱਚਿਆਂ ਨੂੰ ਰੁਲਣਾ ਨਹੀਂ ਪੈਣਾ ਕਨਾਡਾ ਜਾ ਕੇ। ਜਿੱਦਾਂ ਆਪਾਂ ਸੁਣ ਰਹੇ ਹਾਂ ਕਿ ਜੌਬ ਸ਼ਾਰਟੇਜ ਹੈ, ਇਹ ਜੌਬ ਰੈਡੀ ਪ੍ਰੋਗਰਾਮਸ ਨੇ, ਇਹ ਮੈਨੇਜਮੈਂਟ ਲੈਵਲ ਦੇ ਪ੍ਰੋਗਰਾਮਸ ਨੇ। ਆਪਾਂ ਨੇ ਜਦੋਂ ਕਿਸੇ ਪ੍ਰੋਗਰਾਮ ਨੂੰ ਚੂਜ਼ ਕਰਨਾ ਹੁੰਦਾ, ਆਪਾਂ ਦੇਖਣਾ ਹੁੰਦਾ ਕਿ ਬੱਚੇ ਲਈ ਰਾਈਟ ਫਿਟ ਕੀ ਹੈ, ਤਾਂ ਅਸੀਂ ਆਬਵੀਅਸਲੀ ਬੱਚੇ ਦੀ ਪ੍ਰੋਫਾਈਲ ਦੇਖ ਕੇ, ਬੱਚੇ ਦੀ ਕੈਪੇਬਿਲਿਟੀ ਦੇ ਅਕੋਰਡਿੰਗ ਹੀ ਉਹਨੂੰ ਇਹ ਪ੍ਰੋਗਰਾਮ ਦਿੰਦੇ ਹਾਂ ਕਿ ਬੱਚਾ ਕਰ ਪਾਊਗਾ ਤੇ ਬੱਚੇ ਲਈ ਇਹ ਇਨ ਫਿਊਚਰ ਜੌਬ ਰੈਡੀ ਹੈਗਾ। ਤਾਂ ਇਸ ਤਰੀਕੇ ਨਾਲ ਇਹ ਚੀਜ਼ਾਂ ਦੇਖੀਆਂ ਜਾਂਦੀਆਂ।
ਆਪਣਾ ਟੋਫਲ ਜਾਂ ਆਈਲੈਟਸ ਕਿੰਨੇ ਕੁ ਜ਼ਰੂਰੀ ਹੈ ਇਹਦੇ ਲਈ?
ਬਿਲਕੁਲ ਜੀ, ਇਹਦੇ ਵਿੱਚ ਆਇਲਸ ਐਂਡ ਪੀਟੀਈ the requirement mandatory ਹੈ। ਪੀਟੀਈ 59 ਓਵਰਆਲ ਸਕੋਰ ਤੇ ਆਇਲਸ ਦੇ ਵਿੱਚ ਓਵਰਆਲ 6.5 ਬੈਂਡ ਰਿਕੁਆਇਰਡ ਨੇ। ਡਿਊਲਿੰਗੋ ਦਾ ਪ੍ਰੋਗਰਾਮ ਐਕਸੈਪਟੇਬਲ ਹੈ, ਬਟ ਇੰਡੀਆ ਦੇ ਵਿੱਚ ਇਹਦਾ ਵੀਜ਼ਾ ਨਹੀਂ ਹਾਸਲ ਹੁੰਦਾ। ਇਸ ਕਰਕੇ ਮੈਂ ਕਿਸੇ ਬੱਚੇ ਨੂੰ ਇਹ ਰਿਕਮੈਂਡ ਨਹੀਂ ਕਰਦਾ ਕਿ ਤੁਸੀਂ ਆਇਲਸ ਜਾਂ ਪੀਟੀਈ ਤੋਂ ਬਿਨਾਂ ਸਟੂਡੈਂਟ ਵੀਜ਼ਾ ਦੀ ਫਾਈਲ ਆਪਣੀ ਕਨਾਡਾ ਲਈ ਅਪਲਾਈ ਕਰੋ।
ਸੋ ਜਿਹੜੇ ਵਿਦਿਆਰਥੀ, ਇਹ ਵੀਡੀਓ ਖਾਸ ਕਰ ਉਹਨਾਂ ਵਿਦਿਆਰਥੀਆਂ ਲਈ ਹੈ ਜਿਹੜੇ ਬਾਹਰ ਜਾ ਕੇ, ਖਾਸ ਕਰ ਕਨਾਡਾ ਵਰਗਾ ਮੁਲਕ 'ਚ ਜਾ ਕੇ ਆਪਣਾ ਕੋਈ ਫਿਊਚਰ, ਆਪਣਾ ਕਰੀਅਰ ਬਣਾਉਣ ਦੀ ਸੋਚ ਰਹੇ ਨੇ। ਸਟੱਡੀ ਆਪਾਂ ਕੋਈ ਇਦਾਂ ਦੀ ਕਰੀਏ ਜਾ ਕੇ, ਭਾਵੇਂ ਉਹ ਸਾਡੀ ਕੋਈ ਬੈਚਲਰ ਡਿਗਰੀ ਹੋਵੇ ਜਾਂ ਉਸ ਤੋਂ ਉੱਪਰ ਮਾਸਟਰ ਦਾ ਕੋਈ ਕੋਰਸ ਹੋਵੇ। ਔਰ ਖਾਸ ਕਰ ਉਹ ਜਿਹੜੇ ਆਪਣਾ ਮਾਰਚ ਦਾ, ਅਪ੍ਰੈਲ ਦਾ Intake MISS ਕਰ ਚੁੱਕੇ ਨੇ, ਹੁਣ 9ਵੇਂ ਮਹੀਨੇ ਜਾ ਕੇ ਅਕਤੂਬਰ Intake ਸ਼ੁਰੂ ਹੋਏਗੀ। ਸਬਜੈਕਟ ਐਕਸਪਰਟ ਸਾਹਿਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਸਾਹਿਲ, ਜਿਹੜੇ ਵਿਦਿਆਰਥੀ MISS ਕਰ ਗਏ ਨੇ ਆਪਣਾ ਇਹ ਅਪ੍ਰੈਲ ਦਾ Intake, ਹੁਣ ਅੱਗੇ ਜਾ ਕੇ ਅਕਤੂਬਰ Intake ਸ਼ੁਰੂ ਹੋਣਾ ਹੈ, ਤੇ ਖਾਸ ਕਰ ਆਪਾਂ ਜੇ ਕਨਾਡਾ ਦੀ ਗੱਲ ਕਰ ਲਈਏ, ਕਿੱਦਾਂ ਦਾ ਸਕੋਪ ਹੈਗਾ ਉੱਥੇ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰੇ ਵਿਊਅਰਸ ਨੂੰ। ਮੈਂ ਸਾਹਿਲ ਡੀਬੀਸੀ ਇੰਟਰਨੈਸ਼ਨਲ ਤੋਂ।
ਇਸ ਟਾਈਮ ਦੇ ਉੱਪਰ ਆਪਾਂ ਪ੍ਰਮੋਟ ਕਰ ਰਹੇ ਹਾਂ ਜੀ ਸਿਟੀ ਯੂਨੀਵਰਸਿਟੀ, ਜੋ ਕਿ ਵੈਨਕੂਵਰ ਦੇ ਵਿੱਚ ਸਥਿਤ ਹੈ ਤੇ ਇਹਨਾਂ ਦਾ ਨਵਾਂ ਕੈਂਪਸ ਕੈਲਗਰੀ ਦੇ ਵਿੱਚ ਆਇਆ ਜੀ। ਇਹ ਯੂਨੀਵਰਸਿਟੀ ਬਹੁਤ ਪੁਰਾਣੀ ਯੂਨੀਵਰਸਿਟੀ ਹੈ। ਇਹਦੇ 8 ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਕੈਂਪਸ ਨੇ। ਜਿਹੜੇ ਬੱਚੇ ਆਪਣੇ ਸਪਾਊਸ ਦੇ ਨਾਲ ਵਿਜ਼ਿਟ Study visa ਲੈਣਾ ਚਾਹੁੰਦੇ ਨੇ ਕੈਨੇਡਾ ਦੇ ਵਿੱਚ, ਉਹਨਾਂ ਲਈ ਗੋਲਡਨ ਅਪੋਰਚੁਨਿਟੀ ਹੈ ਕਿ ਅਕਤੂਬਰ Intake ਦੇ ਵਿੱਚ ਇਹ ਯੂਨੀਵਰਸਿਟੀ ਮਾਸਟਰ ਦਾ ਪ੍ਰੋਗਰਾਮ ਲੈ ਕੇ ਆਇਆ। ਜਿੱਦਾਂ ਕਿ ਰੀਸੈਂਟ ਚੇਂਜਸ ਆਈਆਂ ਨੇ ਕੈਨੇਡੀਅਨ ਹਾਈ ਕਮਿਸ਼ਨ ਤੋਂ, ਉਹਦੇ ਵਿੱਚ ਸਪਾਊਸ ਵੀਜ਼ਾ ਸਿਰਫ ਮਾਸਟਰ ਵਾਲੇ ਬੱਚੇ ਲੈ ਕੇ ਜਾ ਸਕਦੇ ਆ ਨਾਲ ਆਪਣੇ। ਸੋ ਸਪਾਊਸ ਬੱਚਿਆਂ ਲਈ ਬਹੁਤ ਅੱਛੀ ਅਪੋਰਚੁਨਿਟੀ ਹੈ ਤੇ ਜਿਹੜੇ ਬੱਚੇ ਕੈਨੇਡਾ ਦੇ ਵਿੱਚ ਵੈਂਕੂਵਰ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਨੇ ਤੇ ਘੱਟ ਪੈਸਿਆਂ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਨੇ, ਤਾਂ ਇਹਨਾਂ ਦਾ ਇੱਕ ਬੈਮ ਪ੍ਰੋਗਰਾਮ ਹੈ, ਬਹੁਤ ਵਧੀਆ ਮੈਨੇਜਮੈਂਟ ਦਾ ਪ੍ਰੋਗਰਾਮ ਹੈ ਜੀ। ਉਹਦੇ ਵਿੱਚ ਐਡਮਿਸ਼ਨ ਲੈ ਸਕਦਾ ਬੱਚਾ ਸਿਰਫ 25,000 ਦੇ ਆਸ-ਪਾਸ ਟੋਟਲ ਟਿਊਸ਼ਨ ਫੀਸ ਆ 2 ਸਾਲ ਦੀ ਪ੍ਰੋਗਰਾਮ ਦੀ। ਇੱਕ ਗ੍ਰੈਜੂਏਟ ਬੱਚੇ ਲਈ ਇਹ ਪ੍ਰੋਗਰਾਮ ਬਹੁਤ ਵਧੀਆ।
ਜੀ।
ਮੈਂ ਪਿਛਲੇ ਆਲਮੋਸਟ 2 ਸਾਲ ਤੋਂ ਪ੍ਰਮੋਟ ਕਰ ਰਿਹਾ। ਪੰਜਾਬ, ਹਰਿਆਣਾ ਐਂਡ ਚੰਡੀਗੜ੍ਹ ਦੇ ਬੱਚੇ ਅਸੀਂ ਆਲਰੇਡੀ ਭੇਜ ਚੁੱਕੇ ਹਾਂ ਸਾਡੇ ਹਰਿਆਣਾ ਸਥਿਤ ਆਫਿਸ, ਪੰਜਾਬ ਸਥਿਤ ਆਫਿਸ ਤੇ ਚੰਡੀਗੜ੍ਹ 34 ਸੈਕਟਰ ਸਥਿਤ ਆਫਿਸ ਦੇ ਵਿੱਚੋਂ। ਬੱਚਿਆਂ ਦਾ ਬਹੁਤ ਸੋਹਣਾ ਰਿਵਰਟ ਹੈ ਔਰ ਮੋਰ ਓਵਰ ਇਹਦੇ ਵਿੱਚ ਮਲਟੀ ਕਲਚਰਲ ਬੱਚੇ ਨੂੰ ਐਕਸਪੀਰੀਅੰਸ ਮਿਲਦਾ, ਕਿਉਂਕਿ ਬਹੁਤ ਸਾਰੇ ਕੰਟਰੀਜ਼ ਦੇ ਡੋਮੈਸਟਿਕ, ਈਵਨ ਕੈਨੇਡਾ ਦੇ ਡੋਮੈਸਟਿਕ ਬੱਚੇ ਵੀ ਇਸ ਯੂਨੀਵਰਸਿਟੀ ਦੇ ਵਿੱਚ ਆਲਰੇਡੀ ਪੜ੍ਹਾਈ ਕਰ ਰਹੇ ਨੇ। ਆਪਣੇ ਇੰਡੀਅਨ ਸਟੂਡੈਂਟ ਦੇ ਨਾਲ ਆਲਮੋਸਟ ਮਲਟੀਪਲ ਕਾਫੀ ਕੰਟਰੀਜ਼ ਦੇ ਬੱਚੇ ਇਹਦੇ ਵਿੱਚ ਪੜ੍ਹਾਈ ਕਰਦੇ ਹਨ।
ਸੋ ਕਿਤੇ ਨਾ ਕਿਤੇ ਸਾਹਿਲ, ਜਿਹੜੇ ਆਪਣੇ ਵਿਦਿਆਰਥੀ ਕਿਤੋਂ ਵੀ ਜਾਂਦੇ ਆ, ਆਪਾਂ ਖੈਰ ਇੰਡੀਆ ਦੀ ਗੱਲ ਛੱਡ ਦਈਏ, ਹੋਰ ਮੁਲਕਾਂ ਤੋਂ ਵੀ ਆਉਂਦੇ ਆ, ਤਾਂ ਉਹਨਾਂ ਦਾ ਮਕਸਦ ਇਹ ਹੁੰਦਾ ਕੈਨੇਡਾ ਜਾ ਕੇ ਸਾਡੀ ਲਾਈਫ ਸਟੱਡੀ ਜਿਹੜੀ ਹੈਗੀ ਸੈਟਲ ਹੋ ਜਾਏ, ਸਾਡੀ ਸਟੱਡੀ ਕੋਈ ਇੱਦਾਂ ਦੀ ਹੋਵੇ। ਉਸ ਚੀਜ਼ ਨੂੰ ਲੈ ਕੇ ਕੋਰਸ ਕਿੱਦਾਂ ਦੇ ਨੇ? ਔਰ ਖਾਸ ਕਰ ਪਿੱਛੇ ਜਿਹੇ ਜੀ ਸਖਤਾਈ ਹੋਈ ਆ ਮਾਈਗ੍ਰੈਂਟਸ ਲਈ, ਹਰ ਮੁਲਕ ਕਰ ਰਿਹਾ ਹਨਾ, ਜਸਟਿਨ ਟਰੂਡੋ ਨੂੰ ਵੀ ਕੀਤੀ ਸੀਗੀ ਕਿ ਹੁਣ ਜਿਹੜੇ ਬਾਹਰੋਂ ਆ ਰਹੇ ਨੇ, ਉਹ ਖਾਸ ਕਰ ਇੰਡੀਅਨ ਨਹੀਂ, ਕਿਸੇ ਵੀ ਮੁਲਕ ਤੋਂ ਆ ਜਾਣਗੇ, ਇਹਨਾਂ ਨੂੰ ਪੱਕੇ ਨਹੀਂ ਸੈਟਲ ਹੋਣ ਦੇਣਾ। ਲੋਕਲ ਵੀ ਇਸ ਚੀਜ਼ ਦਾ ਵਿਰੋਧ ਕਰਦੇ ਨੇ। ਸੋ ਇਦਾਂ ਦੀ ਕਿਹੜੀ ਪਰਫੈਕਟ ਸਟੱਡੀ ਹੈਗੀ ਹੈ? ਔਰ ਕਿਸੇ ਮਤਲਬ ਆਪਾਂ ਕਹੀਏ ਵੀ ਕੋਈ ਜਿਹੜੇ ਹੁੰਦੇ ਆ ਸਿਰਫ ਮਨੀ ਮੇਕਿੰਗ ਕੋਈ ਏਜੰਟਸ ਵੀ ਬੈਠੇ ਨੇ, ਮੀਡੀਓਕਰ ਬੈਠੇ ਨੇ, ਉਹਨਾਂ ਤੋਂ ਬਚਣ ਲਈ ਕਿੱਦਾਂ ਆਪਾਂ ਉਹਨਾਂ ਦੀ ਪਛਾਣ ਕਰੀਏ?
ਜਿੱਦਾਂ ਇਹ ਸਿਟੀ ਯੂਨੀਵਰਸਿਟੀ ਦੀ ਹੀ ਗੱਲ ਕਰਾਂਗੇ ਆਪਾਂ, ਸਭ ਤੋਂ ਪਹਿਲਾਂ ਜਿਹੜੇ ਇਹਦੇ ਵਿੱਚ ਪਹਿਲਾਂ ਵੈਂਕੂਵਰ ਕੈਂਪਸ ਦੇ ਵਿੱਚ ਪ੍ਰੋਗਰਾਮ ਹੈ ਬੈਮ ਦਾ, ਜਾਂ ਫਿਰ ਜਿਹੜਾ ਹੁਣ ਇਹ ਨਵਾਂ ਕੈਲਗਰੀ ਕੈਂਪਸ ਦੇ ਵਿੱਚ ਮਾਸਟਰਸ ਦਾ, Bachelor of management ਜੀ।
ਬੈਮ ਦੀ full form? ਠੀਕ ਹੈ।
ਇਹਦੇ ਵਿੱਚ ਸਭ ਤੋਂ ਵੱਡਾ ਬੈਨੀਫਿਟ ਕੀ ਹੈ, ਜਿਹੜੇ ਇਹ ਪ੍ਰੋਗਰਾਮਸ ਨੇ ਤੇ ਜਿਹੜਾ ਨਵਾਂ ਪ੍ਰੋਗਰਾਮ ਕੈਲਗਰੀ ਦੇ ਵਿੱਚ Masters of Education in Leadership ਦਾ ਲੈ ਕੇ ਆਏ ਨੇ, ਇਹ ਸਾਰੇ ਜੌਬ ਰੈਡੀ ਪ੍ਰੋਗਰਾਮਸ ਨੇ। ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਬੱਚਿਆਂ ਨੂੰ ਰੁਲਣਾ ਨਹੀਂ ਪੈਣਾ ਕੈਨੇਡਾ ਜਾ ਕੇ। ਜਿੱਦਾਂ ਆਪਾਂ ਸੁਣ ਰਹੇ ਹਾਂ ਕਿ ਜੌਬ ਸ਼ਾਰਟੇਜ ਹੈ ਜਾਂ ਕਿਸੇ ਵੀ ਤਰੀਕੇ ਦੇ ਉੱਤੇ ਪ੍ਰੋਬਲਮਸ ਆ ਰਹੀਆਂ ਨੇ, ਜਿਹੜੇ ਇਹ ਜੀ ਬਿਲਕੁਲ, ਜਿਹੜੇ ਇਹ ਪ੍ਰੋਗਰਾਮਸ ਨੇ, ਇਹ ਜੌਬ ਰੈਡੀ ਪ੍ਰੋਗਰਾਮਸ ਨੇ, ਇਹ ਮੈਨੇਜਮੈਂਟ ਲੈਵਲ ਦੇ ਪ੍ਰੋਗਰਾਮਸ ਨੇ।
ਪਿੱਛੇ ਜੇ ਐਜੀਟੇਸ਼ਨ ਵੀ ਕਰਨਾ ਪਿਆ ਸੀ ਬੱਚਿਆਂ ਨੂੰ।
ਬੱਚਾ ਸਕੂਲ, ਕਾਲਜਸ, ਈਵਨ ਮੈਨੇਜਮੈਂਟ ਜਿੱਦਾਂ ਹੋਰ ਦਫ਼ਤਰ ਨੇ, ਉਹਨਾਂ ਦੇ ਵਿੱਚ ਇੱਕ ਅੱਛੀ ਪੋਜੀਸ਼ਨ ਦੇ ਉੱਪਰ ਆਪਣੀ ਜੌਬ ਸਟਾਰਟ ਕਰ ਸਕਦਾ ਹੈ। ਮੋਰ ਓਵਰ ਜਿੱਦਾਂ ਤੁਸੀਂ ਕਿਹਾ, ਜਿਵੇਂ ਜਿਵੇਂ ਰੂਲਸ ਹੁਣ ਆਪਾਂ ਦੇਖ ਰਹੇ ਹਾਂ ਸਟ੍ਰਿਕਟ ਹੋ ਰਹੇ ਨੇ ਜਾਂ ਉੱਥੇ ਹੋਰ ਪ੍ਰੋਬਲਮਸ ਆ ਰਹੀਆਂ ਨੇ, ਤਾਂ ਉਹਨਾਂ ਨੂੰ ਦੇਖਦੇ ਹੋਏ ਇਹ ਇੱਕ ਬਲੈਂਡਡ ਪ੍ਰੋਗਰਾਮ ਬਣਾਇਆ ਗਿਆ ਯੂਨੀਵਰਸਿਟੀ ਵੱਲੋਂ, ਜੋ ਕਿ ਬੱਚਿਆਂ ਲਈ ਬਹੁਤ ਸੋਹਣਾ ਸਾਬਿਤ ਹੋਣਾ ਹੈ। ਮੋਰ ਓਵਰ ਜਿਹੜਾ ਤੁਸੀਂ ਕਿਹਾ ਕਿ ਕੁਝ agents money Making mind ਦੇ ਨਾਲ ਚੱਲਦੇ ਨੇ ਜਾਂ ਕਿਸੇ ਵੀ, ਤਾਂ ਆਪਾਂ ਨੇ ਜਦੋਂ ਕਿਸੇ ਪ੍ਰੋਗਰਾਮ ਨੂੰ ਚੂਜ਼ ਕਰਨਾ ਹੁੰਦਾ, ਆਪਾਂ ਦੇਖਣਾ ਹੁੰਦਾ ਕਿ ਬੱਚੇ ਲਈ ਰਾਈਟ ਫਿਟ ਕੀ ਹੈ।
ਅੱਛਾ, ਇਹ money making mind.
ਤਾਂ ਅਸੀਂ ਆਬਵੀਅਸਲੀ ਬੱਚੇ ਦੀ ਪ੍ਰੋਫਾਈਲ ਦੇਖ ਕੇ, ਬੱਚੇ ਦੀ ਕੈਪੇਬਿਲਿਟੀ ਦੇ ਅਕੋਰਡਿੰਗ ਹੀ ਉਹਨੂੰ ਇਹ ਪ੍ਰੋਗਰਾਮ ਦਿੰਦੇ ਹਾਂ ਕਿ ਬੱਚਾ ਕਰ ਪਾਊਗਾ ਤੇ ਬੱਚੇ ਲਈ ਇਹ ਇਨ ਫਿਊਚਰ ਜੌਬ ਰੈਡੀ ਹੈਗਾ। ਤਾਂ ਇਸ ਤਰੀਕੇ ਨਾਲ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ।
ਤੇ ਆਪਣਾ ਟੋਫਲ ਜਾਂ ਆਈਲੈਟਸ ਕਿੰਨੇ ਕੁ ਜ਼ਰੂਰੀ ਹੈ ਇਹਦੇ ਲਈ?
ਬਿਲਕੁਲ ਜੀ, ਇਹਦੇ ਵਿੱਚ ਆਇਲਸ ਐਂਡ ਪੀਟੀਈ the requirement mandatory ਹੈ। ਪੀਟੀਈ 59 ਓਵਰਆਲ ਸਕੋਰ ਤੇ ਆਇਲਸ ਦੇ ਵਿੱਚ ਓਵਰਆਲ 6.5 ਬੈਂਡ ਰਿਕੁਆਇਰਡ ਨੇ। ਇਹਦੇ ਵਿੱਚ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਕਿਸੇ ਮੋਡਿਊਲ 'ਚ ਟੋਫਲ ਨਹੀਂ ਇਹਦੇ ਵਿੱਚ ਅਸੈਪਟੇਬਲ ਜੀ।
ਟੋਫਲ ਵੀ ਹੈ ਇੱਕ? ਅੱਛਾ, ਟੋਫਲ ਨਹੀਂ ਆਉਂਦਾ।
ਓਨਲੀ ਆਇਲਸ ਐਂਡ ਪੀਟੀਈ acceptable ਹੈ ਜੀ।
ਅੱਛਾ,
ਡਿਊਲਿੰਗੋ ਦਾ ਪ੍ਰੋਗਰਾਮ ਅਸੈਪਟੇਬਲ ਹੈ, ਬਟ ਇੰਡੀਆ ਦੇ ਵਿੱਚ ਇਹਦਾ ਵੀਜ਼ਾ ਨਹੀਂ ਹਾਸਲ ਹੁੰਦਾ। ਇਸ ਕਰਕੇ ਮੈਂ ਕਿਸੇ ਬੱਚੇ ਨੂੰ ਇਹ ਰਿਕਮੈਂਡ ਨਹੀਂ ਕਰਦਾ ਕਿ ਤੁਸੀਂ ਆਇਲਸ ਜਾਂ ਪੀਟੀਈ ਤੋਂ ਬਿਨਾਂ ਸਟੂਡੈਂਟ ਵੀਜ਼ਾ ਦੀ ਫਾਈਲ ਆਪਣੀ canada ਲਈ ਅਪਲਾਈ ਕਰੋ।
ਬਿਲਕੁਲ ਠੀਕ ਹੈ। ਅੱਛਾ, after the completion of the course placement sure ਹੈ, ਗਰੰਟਡ ਹੈ?
ਬਿਲਕੁਲ, ਪਲੇਸਮੈਂਟ ਕਿਤੇ ਨਾ ਕਿਤੇ ਮੈਂ ਇਹ ਕਹੂੰਗਾ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈ, ਬਟ ਜਿਹੜੇ ਇਹ ਪ੍ਰੋਗਰਾਮਸ ਨੇ, ਮੈਂ ਆਲਰੇਡੀ ਕਿਹਾ ਹੈ, ਜੌਬ ਰੈਡੀ ਪ੍ਰੋਗਰਾਮਸ ਨੇ। ਅਗਰ ਬੱਚਾ ਇਹਨਾਂ ਨੂੰ ਪੂਰੇ ਧਿਆਨ ਨਾਲ ਆਪਣੀ ਪੜ੍ਹਾਈ ਨੂੰ ਪੂਰੀ ਕਰਦਾ, ਤਾਂ ਡੈਫੀਨਿਟਲੀ ਉਹ ਬੱਚਾ ਪਲੇਸ ਹੋਏਗਾ ਹੀ ਹੋਏਗਾ।
ਬਿਲਕੁਲ ਠੀਕ ਹੈ। ਸੋ ਸਾਹਿਲ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਉਹਨਾਂ ਦੱਸਿਆ ਵੀ ਜਿਹੜੇ ਹੁਣ ਅਪ੍ਰੈਲ MISS ਕਰ ਗਏ ਨੇ ਤੇ ਜਿਹੜਾ ਪ੍ਰੋਗਰਾਮ ਦੱਸਿਆ ਬੈਚਲਰ ਆਫ ਮਾਸਟਰਸ, ਜਿਹੜਾ BMS programme ਚੱਲ ਰਿਹਾ ਤੇ canada ਦੇ ਵਿੱਚ ਖਾਸ ਕਰ ਜੇਕਰ ਤੁਸੀਂ ਆਪਣਾ ਭਵਿੱਖ ਤਲਾਸ਼ ਰਹੇ ਹੋ ਤਾਂ ਅਕਤੂਬਰ ਤੁਹਾਡੇ ਲਈ ਹੈਗਾ। ਅਕਤੂਬਰ ਜਦੋਂ ਤੁਸੀਂ ਉੱਥੇ ਜਾਓਗੇ, ਉਸ ਤੋਂ ਬਾਅਦ ਆਪਣੇ ਤੁਸੀਂ ਕੈਲੀਬਰ, ਆਪਾਂ ਕਹੀਏ ਆਪਣੇ ਕੈਲੀਬਰ ਦੇ ਹਿਸਾਬ ਨਾਲ ਜਿਹੜੀ ਤੁਸੀਂ ਡਿਗਰੀ ਕੰਪਲੀਟ ਕਰਦੇ ਹੋ, ਖਾਸ ਕਰ ਜਿਹੜੇ ਇਹਨਾਂ ਨੇ ਗੱਲ ਕੀਤੀ ਹੈ ਬੈਚਲਰ ਆਫ ਜਿਹੜਾ ਮੈਨੇਜਮੈਂਟ ਦਾ ਕੋਰਸ ਹੈਗਾ, ਡਿਗਰੀ ਤੋਂ ਉੱਪਰ ਜਿਹੜਾ ਮਾਸਟਰ ਦਾ ਕੋਰਸ ਹੈਗਾ, ਤਾਂ ਤੁਹਾਡੇ ਕੈਲੀਬਰ ਦੇ ਹਿਸਾਬ ਨਾਲ ਜ਼ਰੂਰ ਉੱਥੇ ਪਲੇਸਮੈਂਟ ਹੈਗੀ ਹੈ। ਔਰ ਸਿਰਫ ਤੇ ਸਿਰਫ ਤੁਸੀਂ ਇਹ ਦੇਖਣਾ ਕਿ ਆਪਾਂ ਸਹੀ ਜਿਹੜਾ ਆਪਾਂ ਕਹੀਏ ਸਾਡਾ, ਤੁਸੀਂ ਦੱਸੋ ਵੀ ਤੁਹਾਡਾ ਮੈਂਟੋਰ ਕਹਿ ਲਈਏ, ਤੁਹਾਡਾ ਐਡਵਾਈਜ਼ਰ ਕਹਿ ਲਈਏ, ਤੁਹਾਨੂੰ ਜਿਹੜਾ ਸਹੀ ਰਸਤੇ ਨਾਲ ਸਹੀ ਕਾਲਜ ਦੇ ਵਿੱਚ ਭੇਜੇ ਤਾਂ ਯਕੀਨਨ ਤੁਹਾਡਾ ਉੱਥੇ ਫਿਊਚਰ ਬਣ ਸਕਦਾ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।